ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, he rav he sas ਹੇ ਕਰੁਣਾਨਿਧ ਮੇਰੀ ਅਬੈ ਬਿਨਤੀ ਸੁਣ ਲੀਜੈ। ਦਸਮ ਗ੍ਰੰਥ ਵਿੱਚੋਂ ਇਹ ਸ਼ਬਦ ਅੰਮ੍ਰਿਤ ਕੀਰਤਨ ਪੋਥੀ ਦੇ ਅੱਠ ਸੌ ਸੈਂਤੀ ਪੇਜ ਤੇ ਬਿਰਾਜਮਾਨ ਹੈ ਤੇ ਆਰਤੀ ਵਿੱਚ ਆਪਾਂ ਇਸ ਨੂੰ ਗਾਇਨ ਕਰਦੇ ਹਾਂ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤੇ ਸ਼ਬਦ ਰਾਗ ਆਧਾਰਿਤ ਹੈ। ਰਾਗ ਕਲਿਆਣ ਆਧਾਰਿਤ ਧੁਨ ਤੇ ਆਪਾਂ ਇਸ ਨੂੰ ਗਾਇਨ ਕਰਨ ਜਾ ਰਹੇ ਹਾਂ। ਤੇ ਸ਼ਬਦ ਵਿੱਚ ਮੰਦਰ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਨੀ ਤੱਕ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਤੀਵਰ ਮਾ, ਪਾ, ਸ਼ੁੱਧ ਧਾ, ਸ਼ੁੱਧ ਨੀ ਅਤੇ ਸਾ। ਤਾਰ ਸਪਤਕ ਵਿੱਚ ਸ਼ਬਦ ਦਾ ਚਰਨ ਰੇ ਅਤੇ ਗਾ ਤੱਕ ਹੈ। ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਨ੍ਹਾਂ ਦੀ ਆਵਾਜ਼ ਭੈਣਾਂ ਦੀ ਇੱਥੇ ਤੱਕ ਪਹੁੰਚਦੀ ਹੈ ਉਹੀ ਇਸ ਸ਼ਬਦ ਨੂੰ ਸਿੱਖ ਸਕਣਗੀਆਂ, ਤੇ ਨਹੀਂ ਤਾਂ ਇਸ ਨੂੰ ਹੋਰ ਡਾਊਨ ਸਕੇਲ ਤੇ ਕਰਕੇ ਕੀਤਾ ਜਾ ਸਕਦਾ ਹੈ। ਆਪ ਜੀ ਦੱਸੇ ਗਏ ਸੁਰਾਂ ਦੇ ਆਧਾਰ ਤੇ ਇਸ ਨੂੰ ਗਾਇਨ ਕਰੋਗੇ। ਪਹਿਲੇ ਆਪਾਂ ਸਥਾਈ ਗਾਇਨ ਕਰਦੇ ਹਾਂ ਤੇ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ, ਫਿਰ ਆਪਾਂ ਅੰਤਰਾ ਦੇਖਾਂਗੇ। He rav he sas ਹੇ ਕਰੁਣਾ ਨਿਧ, he rav he sas ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਣ ਲੀਜੈ, ਮੇਰੀ ਅਬੈ ਬੇਨਤੀ ਸੁਣ ਲੀਜੈ। He rav he sas ਹੇ ਕਰੁਣਾ ਨਿਧ, he rav he sas ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਣ ਲੀਜੈ, ਮੇਰੀ ਅਬੈ ਬੇਨਤੀ ਸੁਣ ਲੀਜੈ। ਅੰਤਰਾ ਦੇਖਦੇ ਹਾਂ। ਔਰ ਨ ਮੰਗਤ ਹਉ ਤੁਮ ਤੇ ਕਛ, ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਚਾਹਤ ਹੋ ਚਿਤ ਮੈਂ ਸੋਈ ਕੀਜੈ। ਤੇ ਅੰਤਰੇ ਨੂੰ ਦੂਸਰੇ ਤਰੀਕੇ ਨਾਲ ਪਹਿਲੇ ਸਟੈਪ ਨੂੰ ਆਪਾਂ ਲੈ ਸਕਦੇ ਹਾਂ। ਔਰ ਜੋ ਆਸਾਨ ਤਰੀਕਾ ਹੈ, ਔਰ ਨ ਮੰਗਤ ਹਉ ਤੁਮ ਤੇ ਕਛ, ਔਰ ਨ ਮੰਗਤ ਹਉ ਤੁਮ ਤੇ ਕਛ। ਫਿਰ ਅੱਗੇ ਚਾਹਤ ਹੋ ਚਿਤ ਮੈਂ ਸੋਈ ਕੀਜੈ ਸੇਮ ਹੈ। ਤੇ ਪਹਿਲਾਂ ਆਪਾਂ ਦੋਨੋਂ ਤਰੀਕੇ ਨਾਲ ਫਸਟ ਸਟੈਪ ਨੂੰ ਸਿੱਖਦੇ ਹਾਂ। ਔਰ ਨ ਮੰਗਤ, ਔਰ ਨ ਮੰਗਤ, ਇੱਕ ਤਰੀਕਾ ਇਹ ਹੈ। ਔਰ ਨ ਮੰਗਤ ਹਉ ਹਉ ਤੁਮ ਤੇ ਕਛ। ਤੇ ਦੂਸਰੇ ਤਰੀਕੇ ਨਾਲ ਇਸ ਨੂੰ ਗਾਇਨ ਕਰਨਾ ਹੋਵੇ ਤਾਂ ਔਰ ਨ ਮੰਗਤ ਹਉ ਤੁਮ ਤੇ ਕਛ, ਔਰ ਨ ਮੰਗਤ ਹਉ ਤੁਮ ਤੇ ਕਛ। ਤੇ ਨੈਕਸਟ ਸਟੈਪ ਕੀ ਹੈ? ਚਾਹਤ ਹੋ ਚਿਤ ਮੈਂ ਸੋਈ ਕੀਜੈ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਫਿਰ ਅੱਗੇ he rav he sas ਹੇ ਕਰੁਣਾ ਨਿਧ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।